ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਵਾਰੀ ਫੇਰ ਤੋਂ, ਕਿਉਂਕਿ ਪਿੱਛੇ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਨਡਾਲਾ ਤੋਂ ਸੁਭਾਨਪੁਰ ਸੜਕ ਦੀਆਂ, ਇੱਕ ਵਾਰੀ ਫੇਰ ਅੱਜ ਅਸੀਂ ਤੁਹਾਨੂੰ ਅਸੀਂ ਤੋੜ ਸੜਕ ਅਸੀਂ ਦਿਖਾਉਣ ਜਾ ਰਹੇ ਹਾਂ। ਇਹ ਮੁਸਤਾਬਾਦ ਤੋਂ ਅਸੀਂ ਸ਼ੁਰੂ ਹੋਏ ਹਾਂ ਜੀ ਇਹ ਮੋਟਰਸਾਈਕਲ ਤੇ, ਤੇ ਤੁਹਾਨੂੰ ਅਸੀਂ ਸਾਰੀ ਸੜਕ ਦੇ ਹਾਲਾਤ ਇਸ ਵੀਡੀਓ ਦੇ ਵਿੱਚ ਦਿਖਾਉਣ ਜਾ ਰਹੇ ਹਾਂ, ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਸੜਕ ਤੇ। ਨਡਾਲਾ ਤੋਂ ਸੁਭਾਨਪੁਰ ਸੜਕ ਦਾ ਵੇਖੋ ਕਿੱਦਾਂ ਹੁਚਕੇ ਲੱਗਦੇ ਪਏ ਨੇ। ਅਸੀਂ ਵੀ ਵਹੀਕਲ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਤੇ ਜਾ ਰਹੇ ਹਾਂ, ਤੇ ਬਾਹਰ ਆਹ ਦੇਖ ਲਓ ਤੁਹਾਡੇ ਸਾਹਮਣੇ ਸੜਕ ਦੇ ਹਾਲਾਤ, ਕਿਉਂਕਿ ਉਦੋਂ ਅਸੀਂ ਗੱਲਬਾਤ ਵੀ ਕੀਤੀ ਸੀ ਲੋਕਾਂ ਨੇ, ਤੁਸੀਂ ਸੁਣ ਵੀ ਲਿਆ ਕੀ ਕਿਹਾ ਕੁਝ। ਬਾਕੀ ਅੱਜ ਤੋਂ ਅੱਜ ਅਸੀਂ ਤੁਹਾਨੂੰ ਸਾਰੀ ਸੜਕ ਦੇ ਹਾਲਾਤ ਦੇ ਹਾਲਾਤਾਂ ਦੇ ਨਾਲ ਅਸੀਂ ਜਾਣੂ ਕਰਾਵਾਂਗੇ, ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤੁਸੀਂ ਇਸ ਵੀਡੀਓ ਦੇ ਵਿੱਚ ਵੇਖੋਗੇ ਕਿ ਥਾਂ ਥਾਂ ਦੇ ਟੋਏ ਜਿਹੜੇ ਨੇ ਇਸ ਸੜਕ ਦੇ ਜਿਹੜੇ ਪੈ ਚੁੱਕੇ ਨੇ। ਵੇਖੋ ਹਾਲਾਤ ਸੜਕ ਦੇ। ਬਾਕੀ ਵਹੀਕਲਾਂ ਦੀ ਗੱਲ ਕੀਤੀ ਜਾਵੇ ਤਾਂ ਵਹੀਕਲਾਂ ਦਾ ਬੜਾ ਔਖਾ ਜੀ ਇਸ ਸੜਕ ਤੋਂ ਲੰਘਣਾ। ਸਰਕਾਰ ਨੂੰ ਵੀ ਅਸੀਂ ਇਹੀ ਬੇਨਤੀ ਕਰਨਾ ਕਰਦੇ ਹਾਂ ਕਿ ਇਸ ਸੜਕ ਵੱਲ ਜਿਹੜਾ ਇਹ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ। ਸਾਡੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨਜੀਤ ਸਿੰਘ ਘੁੰਮਣ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਸ ਸੜਕ ਵੱਲ ਜਿਹੜਾ ਧਿਆਨ ਦਿੱਤਾ ਜਾਵੇ ਤੇ ਸੜਕ ਨੂੰ ਜਿਹੜਾ ਬਣਾਇਆ ਜਾਵੇ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਨਡਾਲਾ ਤੋਂ ਸੁਭਾਨਪੁਰ ਸੜਕ, ਕਿਉਂਕਿ ਸੁਭਾਨਪੁਰ ਤੋਂ ਤਸਵੀਰਾਂ ਅਸੀਂ ਜਿਹੜੀਆਂ ਸ਼ੁਰੂ ਕੀਤੀਆਂ ਨੇ, ਤੇ ਆਹ ਤੋੜ ਤੁਹਾਨੂੰ ਅਸੀਂ ਨਡਾਲੇ ਤੱਕ ਸਾਰੀ ਸੜਕ ਦੇ ਹਾਲਾਤ ਅਸੀਂ ਜਾਣੂ ਕਰਾਵਾਂਗੇ। ਬਾਕੀ ਆਹ ਟਿੱਪਰ ਦੇਖ ਲਓ ਤੁਹਾਡੇ ਸਾਹਮਣੇ ਆ ਰਹੇ ਨੇ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ, ਦੱਸੇ ਸਾਰੇ ਗਰੁੱਪਾਂ ਦੇ ਵਿੱਚ ਪਾ ਦੇਣੀ ਹੈ ਜੀ। ਕਿਉਂਕਿ ਸਾਡੇ ਹਲਕੇ ਦੀ ਇਹੀ ਇੱਕ ਪ੍ਰਮੁੱਖ ਸੜਕ ਹੈ ਜਿਹੜੀ ਬਹੁਤ ਲੰਮੇ ਸਾਲਾਂ ਤੋਂ ਜਿਹੜੀ ਲਟਕਦੀ ਆ ਰਹੀ ਆ, ਕਿਉਂਕਿ ਪਿੱਛੇ ਸਰਕਾਰਾਂ ਦੇ ਬਹੁਤ ਰਾਜ ਕਰ ਗਈਆਂ, ਵੀਹ ਵੀਹ ਪੱਚੀ ਪੱਚੀ ਸਾਲ ਸਰਕਾਰਾਂ ਰਾਜ ਕਰ ਗਈਆਂ, ਪਰ ਉਹਨਾਂ ਸਰਕਾਰਾਂ ਨੇ ਵੀ ਨਹੀਂ ਕੋਈ ਧਿਆਨ ਦਿੱਤਾ। ਮੈਂ ਜਾਂ ਹੁਣ ਦੀ ਸਰਕਾਰ ਦੀ ਗੱਲ, ਕਿਉਂਕਿ ਹੁਣ ਦੀ ਸਰਕਾਰ ਦੀ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਪਿੱਛੇ ਸਰਕਾਰਾਂ ਨੇ ਕਾਫੀ ਸਮਾਂ ਰਾਜ ਕੀਤਾ ਵਾ। ਰਾਜ ਕਰਨ ਦੇ ਬਾਵਜੂਦ ਵੀ ਇਹ ਸੜਕ ਦੇ ਹਾਲਾਤ ਉਸੇ ਤਰ੍ਹਾਂ ਦੇ ਉੱਦਾਂ ਦੇ ਉੱਦਾਂ ਹੀ ਆ, ਕਿਉਂਕਿ ਅਕਾਲੀ ਸਰਕਾਰ ਵੀ ਰਹੀ ਤੇ ਕਾਂਗਰਸ ਸਰਕਾਰ ਵੀ ਰਹੀ ਹੈ ਪਿੱਛੇ, ਤੇ ਉਸ ਟਾਈਮ ਵੀ ਬਹੁਤ ਹਾਲਾਤ ਮਾੜੇ ਸੀ, ਪਰ ਉਹਨਾਂ ਨੇ ਕੋਈ ਗੌਰ ਹੀ ਨਹੀਂ ਕੀਤਾ ਇਸ ਸੜਕ ਬਾਰੇ। ਪਰ ਹੁਣ ਜਿਹੜੀ ਇੱਕ ਨਵੀਂ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ, ਚਲੋ ਉਹਨਾਂ ਨੇ ਧਿਆਨ ਨਹੀਂ ਕੀਤਾ, ਤੁਸੀਂ ਇਹਦੇ ਵੱਲ ਧਿਆਨ ਜ਼ਰੂਰ ਦਿਵੋ। ਪਰ ਆਹ ਸੜਕ ਤੁਸੀਂ ਦੇਖ ਲਓ, ਨਡਾਲਾ ਸੁਭਾਨਪੁਰ ਸੜਕ ਦੇ ਬਹੁਤ ਮੰਦੇ ਹਾਲਾਤ ਹੋ ਚੁੱਕੇ ਆ ਜੀ।
ਵਹੀਕਲਾਂ ਦਾ ਬਹੁਤ ਔਖਾ ਜੀ ਇੱਥੋਂ ਲੰਘਣਾ, ਕਿਉਂਕਿ ਟਿੱਪਰ ਤੇ ਚਲੋ ਲੰਘ ਜਾਂਦੇ ਆ, ਵਜਨ ਲੱਦਿਆ ਹੁੰਦਾ, ਉਹਨਾਂ ਨੂੰ ਕੋਈ ਮਹਿਸੂਸ ਨਹੀਂ ਹੁੰਦਾ ਕਿ ਹੁਚਕੇ ਦਾ ਜਾਂ ਟੋਏ ਦਾ, ਪਰ ਜਿਹੜੀਆਂ ਗੱਡੀਆਂ ਵਾਲੇ ਜਾਂ ਮੋਟਰਸਾਈਕਲ ਵਾਲੇ, ਛੋਟੇ ਵਹੀਕਲਾਂ ਵਾਲੇ, ਉਹਨਾਂ ਦਾ ਬੜਾ ਔਖਾ ਜੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਤਾਜਪੁਰ ਦੇ ਲਾਗੇ ਪਹੁੰਚ ਚੁੱਕੇ ਆ ਤੇ ਇੱਥੇ ਵੀ ਟੋਏ ਤੁਹਾਨੂੰ ਕਾਫੀ ਦਿਸਣ ਨੂੰ ਮਿਲਣਗੇ। ਆਹ ਵੇਖ ਲਓ, ਤੁਹਾਡੇ ਸਾਹਮਣੇ ਗੱਡੀਆਂ ਜਾ ਰਹੀਆਂ ਨੇ ਹੌਲੀ ਹੌਲੀ, ਬਾਕੀ ਹੋਰ ਵੀ ਗੱਡੀਆਂ ਪਿੱਛੋਂ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਮਨੀ ਲਗਭਗ ਜਦੋਂ ਮੈਂ ਇਹ ਵੀਡੀਓ ਸ਼ੁਰੂ ਕੀਤੀ ਸੀ ਲਗਭਗ ਸੁਭਾਨਪੁਰ ਤੋਂ, ਤੇ ਟੋਟਲੀ ਸੜਕ ਜਿਹੜੀ ਹੈ ਮੈਂ ਕਹਿੰਦਾ ਜੀ ਟੁੱਟ ਚੁੱਕੀ ਆ। ਗੱਡੀਆਂ ਜਾ ਰਹੀਆਂ ਨੇ। ਬਸ ਹੁਣ ਅਸੀਂ ਤਾਜਪੁਰ ਲਾਗੇ ਪਹੁੰਚ ਚੁੱਕੇ ਹਾਂ ਤੇ ਆ ਰਾਧਾ ਸਵਾਮੀ ਸਤਸੰਗ ਘਰ ਆ ਜੀ ਤਾਜਪੁਰ ਦੇ ਬਿਲਕੁਲ ਲਾਗੇ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਸਾਰੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਕਿਉਂਕਿ ਟੋਏ ਬਹੁਤ ਜ਼ਿਆਦੇ ਆ ਜੀ। ਕਿਉਂਕਿ ਸਵੇਰੇ ਮੈਂ ਜਦੋਂ ਕਪੂਰਥਲੇ ਨੂੰ ਗਿਆ ਤੇ ਘੱਟੋ ਘੱਟ ਮੈਨੂੰ ਘੰਟਾ ਡੇਢ ਘੰਟਾ ਲੱਗ ਗਿਆ ਇਸ ਸੜਕ ਤੇ, ਕਿਉਂਕਿ ਮੇਰੇ ਮਗਰ ਸਵਾਰੀ ਵੀ ਬੈਠੀ ਹੋਈ ਸੀ। ਪਰ ਫਿਰ ਬਹੁਤ ਔਖਾ ਹੁੰਦਾ ਜੀ ਜਦੋਂ ਆਪਾਂ ਵਹੀਕਲਾਂ ਦੇ ਜਾਂਦੇ ਆ ਜਾਂ ਟੋਏ ਜਿੱਦਾਂ ਹੁਚਕੇ ਲੱਗਦੇ ਆ, ਬੜਾ ਔਖਾ ਹੋ ਜਾਂਦਾ ਜੀ। ਕਿਉਂਕਿ ਤੁਸੀਂ ਪਿਛਲੀ ਵੀਡੀਓ ਵੀ ਤੁਸੀਂ ਬਹੁਤ ਵੱਡਾ ਹੁੰਗਾਰਾ ਦਿੱਤਾ, ਆਸ ਕਰਾਂਗੇ ਇਸ ਵੀਡੀਓ ਨੂੰ ਵੀ ਤੁਸੀਂ ਬਹੁਤ ਵੱਡਾ ਹੁੰਗਾਰਾ ਦਿਓਗੇ, ਕਿਉਂਕਿ ਆ ਗੱਡੀਆਂ ਜਾ ਰਹੀਆਂ ਨੇ ਅੱਗੇ, ਤੁਸੀਂ ਦੇਖ ਸਕਦੇ ਹੋ। ਆਹ ਦੇਖ ਲਓ, ਇਹ ਸਾਡੇ ਹਲਕੇ ਭੁਲੱਥ ਦਾ, ਹਲਕੇ ਭੁਲੱਥ ਦੀ ਉਹ ਸੜਕ ਜਿਹੜੀ ਬਹੁਤ ਲੰਮੇ ਸਮੇਂ ਤੋਂ ਐਦਾਂ ਹੀ ਰੁਲਦੀ ਫਿਰਦੀ ਆ ਰਹੀ ਆ, ਆਪਾਂ ਕਹਿ ਸਕਦੇ ਹਾਂ। ਤੇ ਆਪਾਂ ਤਾਜਪੁਰ ਦੇ ਲਾਗੇ ਪਹੁੰਚ ਚੁੱਕੇ ਹਾਂ। ਬੱਸ ਅੱਡਾ ਜੀ ਤਾਜਪੁਰ ਦਾ, ਆਹ ਤੁਸੀਂ ਦੇਖ ਸਕਦੇ ਹੋ ਬੱਸ ਅੱਡਾ ਤਾਜਪੁਰ ਦਾ। ਤੇ ਆਹ ਤਾਜਪੁਰ ਦੇ ਬੱਸ ਅੱਡੇ ਦੇ ਲਾਗੇ ਵੇਖੋ ਟੋਏ ਕਿੱਡੇ ਕਿੱਡੇ ਵੱਡੇ ਪੈ ਗਏ। ਆਹ ਦੇਖੋ, ਆਹ ਕਿੱਡੇ ਕਿੱਡੇ ਵੱਡੇ ਟੋਏ ਜੀ, ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਆਹ ਬੱਸ ਅੱਡਾ ਜੀ ਤਾਜਪੁਰ ਦਾ, ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਉੱਦਣ ਤੇ ਅਸੀਂ ਤੁਹਾਨੂੰ ਥੋੜ੍ਹੀ ਬਹੁਤੀ ਸੜਕ ਦਿਖਾਈ ਜਿਹੜੀ ਵੀਡੀਓ ਦੇ ਵਿੱਚ ਦਿਖਾਈ, ਪਰ ਅੱਜ ਤੁਹਾਨੂੰ ਅਸੀਂ ਸੁਭਾਨਪੁਰ ਤੋਂ ਟੋਟਲ ਸਾਰੀ ਸੜਕ ਦੇ ਹਾਲਾਤ ਦਿਖਾਵਾਂਗੇ। ਤੇ ਬਾਕੀ ਸਾਰੇ ਸਿਆਣੇ ਨੇ, ਉਹਨਾਂ ਨੂੰ ਪਤਾ ਸਾਰੀ, ਜਿਹੜੇ ਲੋਕ ਇੱਥੋਂ ਲੰਘਦੇ ਨੇ, ਹਲਕੇ ਦੇ ਲੋਕ ਜ਼ਿਆਦਾ ਲੰਘਦੇ ਆ, ਕਿਉਂਕਿ ਬਾਹਰੋਂ ਵੀ ਲੋਕ ਲੰਘਦੇ। ਆਪਾਂ ਇਹ ਜ਼ਰੂਰੀ ਨਹੀਂ ਕਹਿੰਦੇ ਕਿ ਹਲਕੇ ਦੇ ਲੋਕ ਲੰਘਦੇ ਆ, ਕਿਉਂਕਿ ਬਾਹਰ ਕਾਫੀ ਰਿਸ਼ਤੇਦਾਰੀਆਂ ਨੇ ਇਸ ਏਰੀਏ ਦੇ ਵਿੱਚ ਲੋਕਾਂ ਦੀਆਂ। ਔਖਾ ਜੀ ਔਖਾ, ਬਹੁਤ ਜ਼ਿਆਦਾ ਔਖਾ ਸੜਕ ਤੇ। ਮੁੱਦੋਵਾਲ ਦੇ ਲਾਗੇ ਕਾਫੀ ਟੋਏ। ਮੁੱਦੋਵਾਲ ਪਿੰਡ ਇਹ ਵੀ ਬਹੁਤ ਵੱਡਾ ਪਿੰਡ ਆ ਜੀ, ਮੁੱਦੋਵਾਲ ਪਿੰਡ। ਤੇ ਉਤੋਂ ਅਗਾੜੀ ਲੱਖਣ ਕੇ ਵੱਡਾ ਨਾਮੀ ਖਿਡਾਰੀਆਂ ਦਾ ਪਿੰਡ ਮੈਂ ਕਹਿ ਸਕਦਾ ਵਾਂ, ਜਿਹੜਾ ਲੱਖਣ ਕੇ ਵੱਡਾ ਪਿੰਡ। ਬਾਕੀ ਆ ਤੁਸੀਂ ਦੇਖ ਸਕਦੇ ਹੋ, ਆਹ ਵੇਖੋ ਟੋਏ, ਕਿੱਡੇ ਕਿੱਡੇ ਵੱਡੇ ਟੋਏ। ਅੱਜ ਗੱਡੀਆਂ ਦੇਖ ਲਓ ਤੁਹਾਡੇ ਸਾਹਮਣੇ ਲੰਘ ਰਹੀਆਂ ਨੇ ਜਿਹੜੀਆਂ ਟੋਇਆਂ ਤੋਂ। ਇੱਕ ਆਹ ਵੇਖੋ ਟੋਇਆ, ਇਹ ਉਹ ਵੇਖੋ, ਮੁੱਦੋਵਾਲ ਦੇ ਲਾਗੇ ਬਹੁਤ ਜ਼ਿਆਦਾ ਵੱਡੇ ਟੋਏ ਆ ਜੀ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਪਿੱਛੇ ਸਰਕਾਰਾਂ ਨੇ ਕਿਉਂ ਨਹੀਂ ਇਹਦੇ ਵੱਲ ਧਿਆਨ ਦਿੱਤਾ। ਸਰਕਾਰਾਂ ਕਿਉਂ ਜਿਹੜੇ ਝੂਠੇ ਹੀ ਦਾਅਵੇ ਕਰਦੀਆਂ ਰਹੀਆਂ ਕਿ ਅਸੀਂ ਬਹੁਤ ਵਿਕਾਸ ਦੇ ਕੰਮ ਕਰਾਏ ਨੇ ਹਲਕੇ ਦੇ ਵਿੱਚ, ਪਰ ਤੁਹਾਡੇ ਸਾਹਮਣੇ ਜਿਹੜੀਆਂ ਪਿੱਛੇ ਸਰਕਾਰਾਂ ਨੇ ਕੰਮ ਕਰਾਏ ਨੇ। ਕਿਉਂਕਿ ਹੁਣ ਇਹ ਸਰਕਾਰ ਨੂੰ ਅਸੀਂ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਇਹ ਸਰਕਾਰ ਜਿਹੜੀ ਹੁਣ ਨਵੀਂ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਤੇ ਪਿੱਛੇ ਇੰਨੇ ਇੰਨੇ ਸਾਲ ਸਰਕਾਰਾਂ ਰਾਜ ਕਰ ਗਈਆਂ, ਕਿੱਥੇ ਗਈਆਂ ਉਹ ਸਰਕਾਰਾਂ ਜਿਹੜੀਆਂ ਬਹੁਤ ਵੱਡੇ ਵੱਡੇ ਦਾਅਵੇ ਕਰਦੀਆਂ ਸੀ ਕਿ ਅਸੀਂ ਵਿਕਾਸ ਦੇ ਕੰਮ ਕਰਾਵਾਂਗੇ ਹਲਕੇ ਦੇ ਵਿੱਚ। ਤੇ ਆ ਤੁਹਾਡੇ ਸਾਹਮਣੇ ਹੀ ਹੈ ਜਿਹੜੇ ਪਿੱਛੇ ਸਰਕਾਰਾਂ ਦੀ ਦੇਣ ਹੈ ਸਾਨੂੰ ਜਿਹੜੀ। ਆਹ ਦੇਖੋ ਕਿੱਡੇ ਕਿੱਡੇ ਵੱਡੇ ਦਾ ਟਿੱਪਰ ਜਾ ਰਿਹਾ ਇੱਕ ਅੱਗੇ, ਵੇਖੋ ਕਿੱਡੇ ਕਿੱਡੇ ਵੱਡੇ ਟੋਏ ਹੁਸ਼ਕੇ ਵੀ ਪੂਰੇ ਲੱਗਣ ਦੇ ਆ ਜੀ। ਆਹ ਵੇਖੋ ਜੀ ਮੁੱਦੋਵਾਲ ਦਾ ਬੱਸ ਅੱਡਾ ਜੀ, ਆਹ ਮੁੱਦੋਵਾਲ ਪਿੰਡ, ਆਹ ਬੱਸ ਅੱਡਾ ਜੀ ਜਿੱਥੇ ਸਵਾਰੀਆਂ ਬੱਸ ਦੀ ਉਡੀਕ ਕਰਦੀਆਂ ਨੇ। ਤੇ ਆਹ ਮੁੱਦੋਵਾਲ। ਕਿਉਂਕਿ ਇੱਥੇ ਕਾਫੀ ਬਹੁਤ ਵੱਡੇ ਟੋਏ ਆ ਜੀ, ਬਹੁਤ ਹਾਦਸੇ ਹੁੰਦੇ ਆ ਇਸ ਟੋਇਆਂ ਨੂੰ ਲੈ ਕੇ, ਲੋਕਾਂ ਦੀਆਂ ਜਾਨਾਂ ਵੀ ਜਾ ਰਹੀਆਂ ਨੇ, ਸੁਣਨ ਚ ਆ ਰਿਹਾ। ਤੇ ਬਾਕੀ ਅੱਗੇ ਸੱਚੇ ਪਾਤਸ਼ਾਹ ਮਿਹਰ ਕਰਨ। ਨੁਕਸਾਨ ਤੇ ਚਲੋ ਹੋ ਹੀ ਰਿਹਾ ਕਿ ਲੋਕਾਂ ਦੀਆਂ ਜਾਨਾਂ ਵੀ ਜਿਹੜੀਆਂ ਇਸ ਸੜਕ ਨੂੰ ਲੈ ਕੇ ਬਹੁਤ ਜਾ ਰਹੀਆਂ ਨੇ। ਤੇ ਇੱਕ ਲੁੱਟਾਂ ਖੋਹਾਂ ਕਰਨ ਵਾਲਿਆਂ ਦਾ ਬੜਾ ਸੂਤ ਲੱਗਾ ਜੀ ਇੱਥੇ, ਜਿੱਦਾਂ ਇਹ ਸੜਕ ਦੇ ਜਿੱਦਾਂ ਹਾਲਾਤ ਨੇ ਜਿਹੜੇ।
ਬਹੁਤ ਵੱਡੇ ਵੱਡੇ ਟੋਏ। ਆਹ ਵੇਖੋ, ਆਹ ਬਾਈ ਦਾ ਮੋਟਰਸਾਈਕਲ ਸਾਰਾ ਖੜ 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 ਕਰ ਕਰਦੇ ਆ ਟੋਇਆਂ ਨੂੰ ਲੈ। ਜਦੋਂ ਕੋਈ ਵੀ ਗੱਡੀ ਜਾਂ ਛੋਟਾ ਵਹੀਕਲ ਲੰਘਦਾ, ਸਾਰੇ ਮੋਟਰਸਾਈਕਲ ਜਿਹੜੇ ਆ ਖੜ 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 ਕਰਦੇ ਆ ਜੀ। ਮੈਂ ਗੱਡੀਆਂ ਦੀਆਂ ਟਾਇਰਾਂ ਦੀ ਘਸਾਈ ਵੀ ਬਹੁਤ ਹੁੰਦੀ ਹੈ ਇਸ ਸੜਕ ਨੂੰ ਲੈ ਕੇ, ਟਾਇਰ ਪੈਂਚਰ ਵੀ ਹੋ ਜਾਂਦੇ ਆ, ਸ਼ੋਕਰ ਵੀ ਟੁੱਟ ਜਾਂਦੇ ਗੱਡੀਆਂ ਦੇ। ਆਹ ਟੋਏ। ਹੁਣ ਅਸੀਂ ਬਾਅਦ ਥੋੜ੍ਹੀ ਦੇਰ ਤੱਕ ਲੱਖਣਕੇ ਵੱਡੇ ਦਾ ਜਿਹੜਾ ਬੱਸ ਸਟੈਂਡ ਆ ਉੱਥੇ ਪਹੁੰਚਣ ਲੱਗੇ ਆ। ਉੱਥੇ ਵੀ ਤੁਸੀਂ ਦੇਖੋਗੇ ਥੋੜ੍ਹੀ ਬਹੁਤੀ ਸੜਕ ਦੇ ਬੱਸ ਥੋੜ੍ਹੀ ਬਹੁਤੀ ਬਚੀ ਹੈ, ਬਾਕੀ ਸਾਰੀ ਟੁੱਟਣ ਦੇ ਭੇਟਾ ਚੜ੍ਹ ਗਈ ਹੈ। ਮੈਂ ਆਪ ਖੁਦ ਮੋਟਰਸਾਈਕਲ 'ਤੇ ਆ, ਬਹੁਤ ਉਚਕੇ ਲੱਗਣ ਦੇ ਆ ਜੀ, ਤੇ ਟੋਇਆਂ ਤੋਂ ਬਚਾ ਬਚਾ ਕੇ ਲੰਘਣਾ ਪੈਂਦਾ, ਪਰ ਫਿਰ ਵੀ ਕਿੰਨਾ ਕੁ ਬਚਾਇਆ ਜਾਵੇ। ਤੇ ਕਿਤੇ ਨਾ ਕਿਤੇ ਟੋਇਆਂ ਦੇ ਵਿੱਚ ਮੋਟਰਸਾਈਕਲ ਜਿਹੜਾ ਠਾਹ ਠਾਹ ਵੱਜਦਾ ਜੀ। ਆ ਜਾ ਰਹੇ ਹਾਂ ਤੁਹਾਡੇ ਸਾਹਮਣੇ। ਵੀਡੀਓ ਥੋੜ੍ਹੀ ਲੰਮੀ ਹੋ ਜਾਣੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੇ ਵੀ ਸਾਡੇ ਸਰੋਤੇ ਸਾਡੇ ਪੇਜ ਨਾਲ ਜੁੜੇ ਨੇ, ਫੇਸਬੁੱਕ ਪੇਜ ਨਾਲ ਜੁੜੇ ਨੇ, ਜਿੰਨੇ ਵੀ YouTube channel ਨਾਲ ਜੁੜੇ ਨੇ, ਜਿੰਨੇ ਵੀ ਇੰਸਟਾਗ੍ਰਾਮ ਨਾਲ ਜੁੜੇ ਨੇ, ਕਿਉਂਕਿ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਅੱਗੇ ਬਣਾਉਣੀ ਨਾ ਬਣਾਉਣੀ ਉਹਨਾਂ ਦੀ ਮਰਜ਼ੀ, ਅਸੀਂ ਤੇ ਬੇਨਤੀਆਂ ਕਰ ਸਕਦੇ ਹਾਂ ਸਰਕਾਰਾਂ ਨੂੰ। ਹੁਣ ਜਿਹੜੀ ਨਵੀਂ ਸਰਕਾਰ ਆਈ ਪੰਜਾਬ 'ਚ, ਅਸੀਂ ਤੇ ਬੇਨਤੀਆਂ ਕਰਾਂਗੇ ਉਹਨਾਂ ਨੂੰ। ਆਹ ਲੱਖਣਕੇ ਦਾ ਬੱਸ ਅੱਡਾ ਜੀ, ਸਵਾਰੀਆਂ ਲੱਗੀਆਂ ਨੇ ਉਡੀਕ ਦੀ, ਬੱਸ ਦੀ ਉਡੀਕ 'ਚ। ਆਹ ਲੱਖਣਕੇ ਵੱਡਾ ਬੱਸ ਸਟੈਂਡ ਤੁਸੀਂ ਦੇਖ ਸਕਦੇ ਹੋ। ਬਾਕੀ ਗਾਂਹ ਵੀ ਤੁਹਾਨੂੰ ਅਸੀਂ ਦਿਖਾਉਂਦੇ ਟੋਏ, ਬਹੁਤ ਜ਼ਿਆਦਾ ਵੱਡੇ ਵੱਡੇ ਟੋਏ। ਆਹ ਦੇਖ ਸਕਦੇ ਹੋ ਤੁਸੀਂ, ਕਾਫੀ ਟੋਏ ਜਿਹੜੇ ਪੈ ਚੁੱਕੇ ਨੇ। ਵੇਖੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਜੱਗ ਬਹਿਲੋਲਪੁਰ ਪਿੰਡ ਦਾ ਜਿਹੜਾ ਬੱਸ ਸਟੈਂਡ, ਉੱਥੇ ਬਿਲਕੁਲ ਲਾਗੇ ਅਸੀਂ ਪਹੁੰਚ ਚੁੱਕੇ ਹਾਂ। ਤੇ ਉਸ ਤੋਂ ਬਾਅਦ ਅਸੀਂ ਅੱਗੇ ਨਡਾਲੇ ਵੱਲ ਨੂੰ ਜਾ ਰਹੇ ਹਾਂ।
ਵੇਖੋ ਜੀ, ਆਹ ਤੇ ਬਾਹਲਾ ਹੀ ਟੋਇਆਂ ਦਾ ਘਰ ਬਣ ਗਈ ਸੜਕ, ਤੁਸੀਂ ਦੇਖ ਸਕਦੇ ਹੋ। ਆਹ ਤੇ ਕਾਫੀ ਟੋਏ ਜਿਹੜੇ ਪੈ ਚੁੱਕੇ ਨੇ, ਆਹ ਦੇਖ ਲਓ ਤੁਹਾਡੇ ਸਾਹਮਣੇ। ਰੱਬ ਮਿਹਰ ਕਰੇ। ਜੇ ਇਸੇ ਹਾਲ ਇਸੇ ਤਰ੍ਹਾਂ ਹੀ ਹਾਲਾਤ ਬਣੇ ਰਹੇ ਤੇ ਕੀ ਬਣੂਗਾ ਜੀ ਇਸ ਸੜਕ ਦਾ? ਉਹ ਵੇਖੋ, ਸਾਹਮਣੇ ਬੱਸ ਵੀ ਆ ਰਹੀ ਹੈ। ਬੱਸਾਂ ਦੇ ਤੇ ਸ਼ੀਸ਼ੇ ਤੱਕ ਜਿਹੜੇ ਆ ਹਿੱਲ ਚੁੱਕੇ ਆ। ਆਹ ਵੇਖੋ, ਸਾਰੀ ਬੱਸ ਦੀ ਆਵਾਜ਼ ਆਉਂਦੀ ਸੀ ਸ਼ੀਸ਼ਿਆਂ ਦੀ। ਆ ਜੀ ਜੱਗ ਬਹਿਲੋਲਪੁਰ ਦਾ ਬੱਸ ਅੱਡਾ, ਉਹ ਸਾਹਮਣੇ ਤੁਸੀਂ ਦੇਖੋਗੇ ਜੱਗ ਬਹਿਲੋਲਪੁਰ ਪਿੰਡ। ਇੱਥੇ ਵੀ ਤੁਹਾਨੂੰ ਕਾਫੀ ਟੋਏ ਦੇਖਣ ਨੂੰ ਮਿਲਣਗੇ। ਆ ਜੀ ਗ੍ਰੈਂਡ ਵਿਲਾ ਹੋਟਲ, ਇਹਦੇ ਸਾਹਮਣੇ ਵੀ ਬਹੁਤ ਵੱਡੇ ਟੋਏ। ਸਾਡਾ ਤੇ ਖੁਦ ਦਾ ਹੀ ਮੋਟਰਸਾਈਕਲ ਜੀ ਖੜ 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 ਕਰੀ ਜਾਂਦਾ ਟੋਇਆਂ ਨੂੰ ਲੈ ਕੇ। ਉਹ ਵੀ ਸੋਚਦਾ ਹੋਏਗਾ ਕਿਸ ਰੋਡ ਤੇ ਪਾਤਾ ਮੈਨੂੰ, ਪਰ ਰੋਡ ਤੇ ਇੱਕੋ ਹੀ ਆ ਜੀ ਜਿਹੜਾ ਨਡਾਲੇ ਨੂੰ ਜਾਂਦਾ, ਦੋ ਰੋਡ ਤੇ ਹੈ ਨਹੀਂ। ਹੁਣ ਕੀ ਕਰੀਏ? ਤਰਸਯੋਗ ਹਾਲਾਤ ਨੇ ਸੜਕ ਦੇ।
ਲੋਕਾਂ ਦਾ ਕਾਫੀ ਆਣਾ ਜਾਣਾ ਜੀ ਇਸ ਸੜਕ 'ਚ, ਤੇ ਜਿੱਦਾਂ ਕੋਈ ਆਪਣੇ ਰਿਸ਼ਤੇਦਾਰਾਂ ਦੇ ਜਾਂਦਾ, ਕੋਈ ਕਿਤੇ ਜਾਂਦਾ, ਆਵਾਜਾਈ ਕਾਫੀ ਹੈ ਜੀ ਇਸ ਸੜਕ ਤੇ ਜਿੱਦਾਂ ਲੰਘਦੀ ਆ। ਵੀਡੀਓ ਥੋੜੀ ਲੰਮੀ ਹੋ ਜਾਣੀ ਹੈ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਜੀ। ਅੱਜ ਅਸੀਂ ਨਡਾਲਾ ਤੋਂ ਸੁਭਾਨਪੁਰ ਸੜਕ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਰਹੇ ਹਾਂ। ਕਿਤੇ ਪਿਛਲੀਆਂ ਸਰਕਾਰਾਂ ਨੂੰ ਯਾਦ ਆ ਜਾਵੇ ਕਿ ਸਾਡੇ ਜਿਹੜੇ ਕੰਮ ਨੇ ਇਹ ਸਾਨੂੰ ਕਰਾਉਣੇ ਚਾਹੀਦੇ ਸੀ। ਪਿੱਛੇ ਸਰਕਾਰਾਂ ਨੂੰ ਅਸੀਂ ਕਹਿ ਰਹੇ ਹਾਂ ਜਿਹੜੀਆਂ ਰਾਜ ਕਰਕੇ ਗਈਆਂ ਨੇ ਆਪਣਾ ਪੰਜਾਬ 'ਚ, ਸ਼ਾਇਦ ਉਹਨਾਂ ਨੂੰ ਇਹ ਸੜਕ ਦੇਖ ਕੇ ਕੁਝ ਯਾਦ ਆ ਜਾਵੇ ਕਿ ਅਸੀਂ ਕੰਮ ਜਿਹੜੇ ਕਿਹੜੇ ਕਰਾਏ ਨੇ ਹਲਕੇ ਦੇ ਵਿੱਚ। ਚਲੋ ਹੁਣ ਆਪਾਂ ਕਰਦੇ ਹਾਂ ਵੀਡੀਓ ਸਮਾਪਤ। ਨਡਾਲਾ ਆ ਗਿਆ ਜੀ, ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨਵਾਦ ਜੀ।